ਅਟਵਾਲ ਸਾਹਿਬ।
ਜਥਾ ਕਿੱਥੇ ਆਪਣਾ? ਤਾਂ ਇਕੱਲੇ ਆ।
ਸਿੰਘ ਸਵਾ ਲੱਖੇ ਬਹੁਤ ਹੁੰਦੇ ਆ। ਲਓ ਜੀ, ਆ ਫੜਾਓ ਫੇਰ ਹੁਣ।
ਚੇਅਰਮੈਨ ਸਾਹਿਬ ਨੂੰ ਫੜਾਓ।
ਸਿਆਣ ਸਾਹਿਬ ਵਕੀਲ ਆ ਨਵਾਂਸ਼ਹਿਰ ਤੋਂ। ਅੱਛਾ ਜੀ। ਉਹਨਾਂ ਨੂੰ ਵਿਆਹ ਤੋਂ ਲਿਆ, ਅੱਜ ਮੈਂ ਦੱਸਿਆ।
ਠੀਕ ਹੈ। ਇੱਥੇ ਹੁਣ।
ਔਰ ਮੋਹਨ ਸਿੰਘ ਜੀ ਭਿੰਡਰ ਪਟਵਾਰੀ ਸਾਹਿਬ, ਡਾਕਟਰ ਕੁਲਵੰਤ ਸਿੰਘ ਜੀ ਭਿੰਡਰ ਸਾਹਿਬ ਔਰ ਨਾਲ ਸਾਡਾ ਵੀਰ ਬਹੁਤ ਸੁਰੀਲਾ ਫਨਕਾਰ ਗੁਰੀ ਫਲੋਰੀਆ। ਸੋ ਬਹੁਤ ਬਹੁਤ ਜੀ ਆਇਆਂ ਨੂੰ, ਸਾਡਾ ਭਰਾ ਜਿਹੜਾ ਸਟੇਜਾਂ ਦੀਆਂ ਰੌਣਕਾਂ ਆ ਤੇ ਵਿਸ਼ੇਸ਼ ਤੌਰ ਤੇ ਭਰਾ ਅੱਜ ਇਸ ਕੱਪ ਤੇ ਪਹੁੰਚਿਆ। ਬਹੁਤ ਬਹੁਤ ਜੀ ਆਇਆਂ ਨੂੰ ਫੁੱਟਬਾਲ ਅਕੈਡਮੀ ਫਿਲੌਰ ਵੱਲੋਂ। ਸਾਡੇ ਸਤਿਕਾਰਯੋਗ ਜਸਵਿੰਦਰ ਸਿੰਘ ਜੀ ਔਰ ਅੰਗਰੇਜ਼ ਸਿੰਘ ਮਾਮਾ ਜੀ, ਦੋ ਵਾਰੀ ਮਾਮਾ ਕਹੀਏ ਫਿਰ ਇੱਕ ਮਾਮਾ ਬਣਦਾ। ਤੇ ਆਪਾਂ ਸਾਰੇ ਜਾਣਦੇ ਹਾਂ ਕਿ ਮਾਮੇ ਦੀ ਘਰ ਦੇ ਵਿੱਚ ਕਿੰਨੀ ਵੱਡੀ ਜ਼ਿੰਮੇਵਾਰੀ ਹੈ ਤੇ ਮਾਮਾ ਜੀ ਦਾ ਆਉਣਾ ਇੱਥੇ ਸਾਡੇ ਲਈ ਬਹੁਤ ਸੁਭਾਗਾ ਸਮਾਂ ਆ। ਬਹੁਤ ਬਹੁਤ ਜੀ ਆਇਆਂ ਨੂੰ। ਸਾਡੇ MC ਸਾਹਿਬ, ਡਾਵਰ ਸਾਹਿਬ ਔਰ ਸ਼ਿਵ ਨੰਦਾ ਜੀ, ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਗਰਾਊਂਡ ਦੇ ਵਿੱਚ ਜਾ ਕੇ ਬੱਚਿਆਂ ਦੇ ਨਾਲ, ਬੱਚਿਆਂ ਨੂੰ ਆਪਾਂ ਆਸ਼ੀਰਵਾਦ ਦਈਏ ਤੇ ਇੱਕ ਪਿਆਰੀ ਜਿਹੀ ਯਾਦਗਾਰੀ ਤਸਵੀਰ ਇਹਨਾਂ ਬੱਚਿਆਂ ਦੇ ਨਾਲ। ਚੇਅਰਮੈਨ ਸਾਹਿਬ ਔਰ ਇਹ ਸਾਡੇ ਹੇਅਰ ਸਾਹਿਬ, ਆਲ ਫੈਮਿਲੀ।
ਉਧਰ ਨੂੰ ਘੁੰਮ ਜਾ, ਉਧਰ ਨੂੰ।
ਔਰ ਇਸ ਤੋਂ ਅਗਲਾ ਮੈਚ ਆਲ ਓਪਨ ਦਾ ਸ਼ਰਕਪੁਰ ਵਰਸਸ, ਅਗਲੀਆਂ ਟੀਮਾਂ ਜ਼ਰੂਰ ਨੋਟ ਕਰਨ ਜਿਹੜੇ ਨੈਕਸਟ ਮੈਚ ਹੈ ਆਲ ਓਪਨ ਦੇ, ਸ਼ਰਕਪੁਰ ਵਰਸਸ ਯੰਗਸਟਰ ਗੁਰਾਇਆ ਦੀਪੇ ਭਾਜੀ ਵਾਲੀ, ਉਹ ਵੀ ਬਿਲਕੁਲ ਰੈਡੀ ਰਹਿਣ।
ਸਰ, ਬਾਕੀ ਬੰਦੇ ਬਾਹਰ ਕਰਾ ਦੇ।
ਉਹ ਆ ਜਾ ਭਰਾਵਾ, ਤੈਨੂੰ ਓ ਦਾਰੇ।
ਕਰੂ ਸਾਰੇ ਗੋਲ 5-500 ਦੇ ਹੋਣਗੇ। ਤੇ ਤੇਰੀ ਖੇਡ ਤੇ ਮਾਣ ਕੀਤਾ ਸਾਰੇ ਸੱਜਣਾਂ ਨੇ। ਤੇ ਸੁੱਖਿਆ, ਅੱਜ ਆਪਣੀ ਗੇਮ ਦਾ ਜਿਹੜਾ ਬੈਸਟ ਦੇਣਾ ਪੈਣਾ ਸੁੱਖਿਆ, ਕਿ ਨਿਗਾਹਾਂ ਸੁੱਖਿਆ ਤੇਰੇ ਤੇ ਜਾਂਦੀਆਂ, ਪਲੇਅਰ ਸਾਰੇ ਚੋਟੀ ਦੇ ਆ।
ਹਾਂ ਜੀ ਭਲਵਾਨ ਜੀ। ਮੈਂ ਕਿਹਾ, ਸਤਿ ਸ੍ਰੀ ਅਕਾਲ। ਮੈਂ ਕਿਹਾ ਉਹ ਰਾਜਨ ਉਲਾਂਭੇ ਦੇਈ ਜਾਂਦਾ, ਉਹ ਕਹਿੰਦਾ ਦੂਏ ਨੂੰ, ਉਹਨੂੰ ਕਹੋ, ਸੋਢੀਆਂ ਵਾਲੇ ਮੁੰਡੇ ਨੂੰ, ਮੇਅਰ ਨੂੰ, ਆਪਣੇ ਪ੍ਰਧਾਨ ਨੂੰ ਵੀ ਕਹੋ, ਜੁਝਾਰ ਨੂੰ ਵੀ। ਉਹ ਤੁਹਾਡੇ ਨਾਲ ਮੀਟਿੰਗ ਕਰਨੀ ਚਾਹੁੰਦਾ। ਤੁਸੀਂ ਕਿੱਥੇ ਗਏ ਹੋ? ਅਸੀਂ ਇੱਥੇ ਫਿਲੌਰ ਆ, ਫਿਲੌਰ ਆਏ ਹਾਂ ਅਟਵਾਲ ਸਾਹਿਬ ਦੇ। ਆਖਰੀ ਕੱਲ੍ਹ ਨੂੰ। ਮੈਂ ਪਟਿਆਲੇ ਦੀ ਉਹਦੀ ਭਰਜਾਈ ਹੋ ਗਿਆ ਦੂਆ, ਉਹਦੇ ਨਾਰਮਲ ਜਿਹਾ ਹਾਰਟ ਅਟੈਕ ਜਿਹਾ ਹੋ ਗਿਆ, ਕਹਿੰਦੇ ਉਹਦੀ ਬੱਦਲ ਜਿਹੀ ਤੁਰੀ ਫਿਰਦੀ ਨਾਲ। ਉਹਦੀ ਖਬਰ ਲੈਣ ਵੀ। ਕਲਸੀ ਦਾ ਤੇਰੀ ਖਬਰ ਲਵਾ ਕੇ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਉਹ ਆਇਆ ਇੱਥੇ ਅੱਟੇ ਦਾ ਨਾ ਸਕੂਲੇ ਪੜ੍ਹਾਉਂਦਾ ਹੁੰਦਾ ਵਾ। ਇੱਥੇ ਸਕੂਲੇ ਆਇਆ, ਇੱਥੇ ਫੰਕਸ਼ਨ ਆ। ਇੱਥੇ ਆਏ, ਅਸੀਂ ਬੁਲਾਉਂਦੇ ਆ, ਉਹ ਅੱਜ ਅੱਟਾ ਨਾਲ ਹੀ ਆ ਗਰਾਊਂਡ ਇੱਥੇ ਆ। ਤੇ ਉਹ ਕਹਿੰਦਾ ਸ਼ਾਮ ਨੂੰ ਕਹਿੰਦਾ ਮੈਂ ਕਰਦਾ, ਕਹਿੰਦਾ ਮੀਟਿੰਗ ਤੇ ਜੁਝਾਰ ਕਹਿੰਦਾ ਹੋ ਗਈ, ਹੁਣ ਸਹੁੰ ਖਾ ਲਈ ਆ।
ਉਹ ਕਹਿੰਦਾ ਚੇਅਰਮੈਨ ਸਾਹਿਬ, ਕਹਿੰਦਾ ਮੈਨੂੰ ਪਤਾ, ਕਹਿੰਦਾ ਤੁਹਾਡੇ ਪਿੰਡ ਦਾ ਮੁੰਡਾ ਆ, ਮੈਂ ਕਹਿੰਦਾ ਤਾਂ ਜੇ ਉਹਨੂੰ ਮੈਂ ਵੋਟਾਂ ਕਹਿੰਦਾ ਇਹਨੂੰ ਦਿੱਤੀ ਮੇਰੇ ਤੇ ਯਕੀਨ ਕਰੋ। ਤੇ ਪਰਸੋਂ ਨੂੰ ਕਹਿੰਦਾ ਸਾਡੇ ਪਿੰਡ ਹੈਗਾ, ਕੱਲ੍ਹ ਨੂੰ ਦੂਆ ਨਗਰ ਕੀਰਤਨ, ਪਰਸੋਂ ਨੂੰ ਕਹਿੰਦਾ ਮੈਂ ਮੀਟਿੰਗ ਕਰੂੰਗਾ। ਕਹਿੰਦਾ ਅਸੀਂ ਕਹਿੰਦਾ ਕਰੂ ਸਾਨੂੰ ਦੋਨੋਂ, ਕਹਿੰਦਾ ਜਿਹੜਾ ਹੈਗਾ ਦੂਆ ਪ੍ਰਸਾਦ ਵਾਲਾ ਮੁੰਡਾ, ਉਹ ਨਹੀਂ ਕਹਿੰਦਾ ਮੱਤ ਪਾਉਂਦਾ, ਉਹ ਨਹੀਂ ਕਹਿੰਦਾ ਕਰਦਾ, ਉਹ ਕਹਿੰਦਾ ਮੈਂ ਕਿਹਾ ਉਹਦਾ ਸਾਨੂੰ ਪਤਾ। ਕਹਿੰਦਾ ਮੈਂ ਕਿਹਾ ਤੇਰੀ ਆਈ ਗੱਲ, ਕਹਿੰਦਾ ਮੇਰੀ ਹੈ। ਮੈਂ ਕਿਹਾ ਮੈਂ ਤਾਂ ਉਹਨੂੰ ਜਾਣਦਾ ਵੀ ਨਾ, ਮੈਂ ਨਹੀਂ ਕਹਿੰਦਾ ਮੱਤ ਕਹਿੰਦਾ ਤੁਹਾਡੇ ਪਿੰਡ ਵਾਲੇ ਬੰਦੇ ਦਾ, ਕਹਿੰਦਾ ਤੁਹਾਨੂੰ ਪਤਾ ਚੌਧਰੀ ਆ ਤੁਹਾਡੇ ਪਿੰਡ ਉਹਨੂੰ ਭੀਰੇ ਨੂੰ ਕਹਿੰਦਾ ਭੀਰਾ ਨਹੀਂ ਜਾਂਦਾ ਕਿਤੇ। ਉਹ ਕਹਿੰਦਾ ਨੌਂ ਪਿੰਡਾਂ 'ਚ ਮੈਂ ਵੋਟਾਂ ਪਵਾਉਂਗਾ।
ਆਈ ਤੋਂ ਆਇਆ ਸੀ ਮਿਲਟਰੀ ਤੋਂ ਤੇ ਫਲੋਰ ਹੀ ਮੁੜ ਕੇ ਬਿਠਾਇਆ ਸੀ। ਹੁਣ ਤੁਸੀਂ ਇਹ ਕੰਮ ਕਰੋ ਜਿੱਦਾਂ ਰਾੜੇ ਵਾਲੇ ਸੰਤ ਬਿਠਾਏ ਸੀ। ਸਤਿ ਸ਼੍ਰੀ ਅਕਾਲ ਜੀ ਭੈਣ। ਸਤਿ ਸ਼੍ਰੀ
ਪ੍ਰੋਗਰਾਮ ਜਿਹੜੇ ਆਰਗੇਨਾਈਜ਼ ਕੀਤੇ ਗਏ ਆ, ਜਿਨ੍ਹਾਂ ਦੀ ਰਹਿਨੁਮਾਈ ਹੈ, ਜਿਨ੍ਹਾਂ ਦਾ ਆਸ਼ੀਰਵਾਦ ਹੈ, ਸਾਡੇ ਸ਼੍ਰੀਮਤੀ ਕੁਲਵੀਰ ਕੌਰ ਜੀ, ਸਾਡੇ ਰਾਜਾ ਅਟਵਾਲ ਜੀ, ਉਹਨਾਂ ਦੇ ਮੰਮੀ ਜੀ, ਜਿਹੜੇ ਵਿਸ਼ੇਸ਼ ਤੌਰ ਤੇ ਸਾਨੂੰ ਆਸ਼ੀਰਵਾਦ ਦੇਣ ਦੇ ਲਈ ਪਹੁੰਚੇ ਆ, ਉਹਨਾਂ ਦੇ ਚਰਨਾਂ ਦੇ ਵਿੱਚ ਅਸੀਂ ਵੀ ਸਜਦਾ ਸਲਾਮ ਕਰਦੇ ਆ। ਔਰ ਸ਼੍ਰੀਮਤੀ ਬਲਜੀਤ ਕੌਰ ਜੀ, ਸਾਡੇ ਰਾਜਾ ਅਟਵਾਲ ਜੀ, ਉਹਨਾਂ ਦੇ ਰਿਸਪੈਕਟਡ ਚਾਚੀ ਜੀ, ਉਹ ਵੀ ਵਿਸ਼ੇਸ਼ ਤੌਰ ਤੇ ਪਹੁੰਚੇ ਆ। ਔਰ ਸ਼੍ਰੀਮਤੀ ਜਸਕਮਲ ਕੌਰ ਜੀ ਅਟਵਾਲ, ਪਤਨੀ ਗੁਰਵਿੰਦਰ ਸਿੰਘ ਜੀ, ਪਹਿਲਾਂ ਮਾਸੀ ਜੀ ਸੀਗੇ, ਚਲੋ ਕੋਈ ਨਹੀਂ, ਮਾਸੀਆਂ ਵੀ ਮਾਵਾਂ ਹੀ ਹੁੰਦੀਆਂ, ਮਾਸੀਆਂ ਵੀ ਮਾਵਾਂ ਹੀ ਹੁੰਦੀਆਂ। ਔਰ ਬਹੁਤ ਬਹੁਤ ਸਾਰਿਆਂ ਦਾ ਧੰਨਵਾਦ। ਔਰ ਸਾਡੇ ਅਸ਼ੋਕ ਸਰਪੰਚ ਜੀ, ਪਿੰਡ ਸੈਫਾਬਾਦ ਦਾ ਮਾਣ, ਔਰ ਬਹੁਤ ਸਾਰਾ ਮਾਣ, ਬਹੁਤ ਸਾਰਾ ਆਸ਼ੀਰਵਾਦ ਮੈਨੂੰ ਵੀ ਭੇਜ ਰਹੇ ਆ।
ਗਰਾਊਂਡ ਅਗਲੀਆਂ ਦੋਨੋਂ ਟੀਮਾਂ ਤਿਆਰ ਰਹਿਣ।
ਸਾਰੇ ਮੈਂ ਦੇਖਿਆ ਇੱਕ ਦੂਜੇ ਦੇ ਮੂੰਹ ਵੱਲ, ਪਤਾ ਨਹੀਂ
ਫੁੱਟਬਾਲ
ਪਹਿਲਾਂ ਦੇਖਿਆ ਨਹੀਂ। ਨਾ ਨਹੀਂ ਦੇਖਿਆ ਤਿੰਨ ਚਾਰ ਆਏ ਨਹੀਂ ਉਹਨਾਂ ਨੂੰ ਆਪਾਂ ਮੈਂ ਉੱਧਰ ਵੀ ਨਹੀਂ ਗਿਆ ਪਰ ਰੋਡ ਦਾ ਸਾਡਾ ਵੀ ਐਨ ਇਦਾਂ ਲੋਕ ਕਹਿੰਦੇ ਵਧੀਆ
ਜੇ ਫਿਲੌਰ ਦੀ ਟੀਮ ਕੋਈ ਗੋਲ ਕਰਦੀ ਆ ਤਾਂ ਉਹਨੂੰ 1000 ਰੁਪਈਆ ਰਕੇਸ਼ ਕਾਲੀਆ ਐਮਸੀ ਵੱਲੋਂ ਦਿੱਤਾ ਜਾਊਗਾ।
ਉਹਨੇ ਕਹਿੰਦਾ ਮੈਂ
ਇਹ ਤੁਹਾਡਾ ਤਜਰਬਾ, ਤੁਹਾਡਾ ਬੱਚਿਆਂ ਤੇ ਮਿਹਨਤ ਬੋਲਦੀ ਆ।
ਆਹੋ ਮੈਂ ਦਿਮਾਗ ਖਰਾਬ ਹੁੰਦਾ। ਸਾਰੇ
ਸਰਦਾਰ ਗੁਰਵਿੰਦਰ ਸਿੰਘ ਜੀ ਅਟਵਾਲ ਸਾਹਿਬ ਦੀ ਯਾਦ ਨੂੰ ਸਮਰਪਿਤ ਵੱਖ-ਵੱਖ ਗੇਮਾਂ ਦਾ ਟੂਰਨਾਮੈਂਟ ਕਰਵਾਇਆ ਜਾ ਰਿਹਾ। ਇਸ ਦਾ ਅਰੇਂਜਮੈਂਟ ਪ੍ਰਬੰਧਕ ਕਮੇਟੀ ਤੇ ਸਾਡਾ ਬੇਟਾ ਰਾਜਾ ਅਟਵਾਲ ਜੀ ਕਰ ਰਹੇ ਨੇ। ਇਹ ਖੇਡਾਂ ਵੀਰਾ ਖੇਡਣ ਲਈ, ਨਾ ਜਿੱਤਣ ਲਈ, ਨਾ ਹਾਰਨ ਲਈ। ਇਹ ਬਹੁਤ ਹੀ ਵਧੀਆ ਉਪਰਾਲਾ ਵਾ। ਮੈਂ ਆਪਣੇ ਬੇਟੇ ਰਾਜਾ ਅਟਵਾਲ ਜੀ ਨੂੰ ਮੁਬਾਰਕਬਾਦ ਦਿੰਦਾ ਇਸ ਮੌਕੇ ਦੇ ਉੱਤੇ। ਇੱਕ ਤੇ ਤੁਸੀਂ ਇਹ ਜਿਹੜਾ ਉਪਰਾਲਾ ਕਰ ਰਹੇ ਹੋ, ਪੰਜਾਬ ਦੀ ਨਸ਼ਿਆਂ ਵਿੱਚ ਰੁੜ੍ਹਦੀ ਜਾ ਰਹੀ ਜਵਾਨੀ ਨੂੰ ਬਚਾਉਣ ਵਾਸਤੇ ਬੜਾ ਵੱਡਾ ਉਪਰਾਲਾ ਹੈ। ਇੱਕ ਸਾਡੇ ਮਹਿਬੂਬ ਲੀਡਰ ਜਿਹੜੇ ਦੁਆਬੇ ਦੇ ਸ਼ੇਰ ਸੀ ਪੋਲੀਟੀਕਲ ਲਾਈਨ ਦੇ ਵਿੱਚ, ਉਹਨਾਂ ਦੀ ਯਾਦ ਨੂੰ ਸਮਰਪਿਤ ਜਿਹੜੀ ਟੂਰਨਾਮੈਂਟ ਕਰਵਾ ਰਹੇ ਹੋ, ਇਸ ਕਰਕੇ ਤੁਹਾਨੂੰ ਬਹੁਤ ਬਹੁਤ, ਤੁਹਾਨੂੰ, ਤੁਹਾਡੇ ਰਿਸ਼ਤੇਦਾਰਾਂ ਨੂੰ, ਤੁਹਾਡੇ ਸਕੇ ਸੰਬੰਧੀਆਂ ਨੂੰ ਤੇ ਤੁਹਾਡੇ ਸਾਰੇ ਸੱਜਣਾ ਮਿੱਤਰਾਂ ਨੂੰ ਬਹੁਤ ਬਹੁਤ ਮੁਬਾਰਕਬਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।